ਆਪਣੇ ਹਸਬੈਂਡ ਲਈ ਜੀਣਾ ਵਾ, ਆਪਣੀ ਮੰਮੀ ਲਈ ਜੀਣਾ ਵਾ, ਹਨਾ। ਮੇਰੇ ਪਿੱਛੇ ਸਾਰੇ ਹੈਗੇ ਆ, ਮੈਂ ਰੋਣਾ ਨਹੀਂ ਚਾਹੁੰਦੀ ਮੈਂ।
ਬੀਤੇ ਦਿਨ ਹੀ deep Sardarni ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਕੁਝ ਕੁ ਵੀਡੀਓ ਸਾਂਝੀਆਂ ਕੀਤੀਆਂ, ਜਿਹਦੇ ਵਿੱਚ deep Sardarni ਨੇ ਦੱਸਿਆ ਕਿ ਮੈਂ ਆਪਣੀ ਜ਼ਿੰਦਗੀ ਦੁਬਾਰਾ ਸਿਰੇ ਤੋਂ ਸ਼ੁਰੂ ਕਰਨ ਜਾ ਰਹੀ ਹਾਂਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਕਿ deep Sardarni ਦਾ ਭਰਾ ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਤੇ ਜਿਸ ਤੋਂ ਬਾਅਦ deep Sardarni ਬਿਲਕੁਲ ਟੁੱਟ ਚੁੱਕੀ ਸੀ। ਉਹ ਆਪਣਾ ਸਾਰਾ ਕੰਮਕਾਰ ਛੱਡ ਦਿੱਤਾ ਸੀ ਉਸਨੇ ਸੋਸ਼ਲ ਮੀਡੀਆ, ਜਿਸ ਤੋਂ ਉਸ ਨੂੰ ਪੈਸੇ ਆਉਂਦੇ ਨੇ। ਸੋ ਜਿਹਦੇ ਚੱਲਦਿਆਂ ਹੁਣੇ ਹੁਣੇ deep Sardarni ਨੇ ਆਪਣੀ ਵੀਡੀਓ ਦੇ ਵਿੱਚ ਇਹ ਸਾਰੀਆਂ ਗੱਲਾਂ ਕਲੀਅਰ ਕੀਤੀਆਂ ਨੇ ਕਿ ਮੈਂ ਆਪਣੀ ਲਾਈਫ ਸਿਰੇ ਤੋਂ ਹੁਣ ਸ਼ੁਰੂ ਕਰਨ ਜਾ ਰਹੀ ਹਾਂ। ਤੇ ਨਾਲ ਦੀ ਨਾਲ deep Sardarni ਨੇ ਇਹ ਵੀ ਗੱਲਾਂ ਕਲੀਅਰ ਕੀਤੀਆਂ ਨੇ, ਬਹੁਤ ਸਾਰੇ ਲੋਕ ਕਹਿੰਦੇ ਪਏ ਸੀ ਕਿ deep Sardarni ਦੀ ਆਪਣੇ ਹਸਬੈਂਡ ਨਾਲ ਹੁਣ ਨਹੀਂ ਬਣਦੀ, ਉਹ ਤਾਂ ਕਰਕੇ ਆਸਟ੍ਰੇਲੀਆ ਵਾਪਸ ਨਹੀਂ ਜਾ ਰਹੀ। ਇੱਥੇ deep Sardarni ਨੇ ਇਹ ਗੱਲਾਂ ਕਲੀਅਰ ਕੀਤੀਆਂ ਨੇ ਕਿ ਮੇਰਾ ਹਸਬੈਂਡ ਮੈਨੂੰ ਬਹੁਤ ਸਪੋਰਟ ਕਰਦਾ ਗਾ, ਉਹ ਮੈਨੂੰ ਅੰਦਰੋਂ ਅੰਦਰੀ ਮਰਦੀ ਨੂੰ ਦੇਖ ਨਹੀਂ ਸਕਦਾ। ਉਹ ਕਹਿੰਦਾ ਕਿ ਹੁਣ ਘਰੋਂ ਬਾਹਰ ਨਿਕਲ, ਤੂੰ ਆਪਣਾ ਕੰਮ ਸ਼ੁਰੂ ਕਰ, ਆਪਣੇ ਸ਼ੂਟ ਵਗੈਰਾ ਸ਼ੁਰੂ ਕਰ, ਤੇ ਹੁਣ ਮੈਂ ਜਲਦੀ ਹੀ ਆਪਣੇ ਸ਼ੂਟ ਸ਼ੁਰੂ ਕਰਨ ਜਾ ਰਹੀ ਹਾਂ। ਬਾਕੀ ਜੋ deep Sardarni ਨੂੰ ਪਿਆਰ ਸਪੋਰਟ ਕਰਦੇ ਨੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।